ਜੈ ਭੀਮ ਸਾਥੀਓ, ਮੈਂ ਤੁਹਾਡਾ ਆਪਣਾ Rakesh Kumar Shammi, Ambedkar mission news channel ਵੱਲੋਂ। ਅੱਜ ਅਸੀਂ ਚੰਡੀਗੜ੍ਹ ਹਾਈਵੇ ਰੋਡ ਸਮਰਾਲਾ ਦੇ ਉੱਤੇ ਖੜੇ ਹਾਂ, ਜਿੱਥੇ ਮੇਰੇ ਬਹੁਤ ਸਾਰੇ ਵੀਰ ਇਕੱਠੇ ਹੋਏ ਹਨ। ਇਹਨਾਂ ਦੀ ਮੰਗ ਹੈ ਕਿ ਜੋ ਅਵਾਰਾ ਪਸ਼ੂ ਔਰ ਅਵਾਰਾ ਕੁੱਤੇ ਜੋ ਘੁੰਮਦੇ ਹਨ, ਉਹਨਾਂ ਦਾ ਕੋਈ ਸਮੱਸਿਆ ਜਿਹੜੀ ਹੈਗੀ ਉਹਨਾਂ ਦਾ ਹੱਲ ਕੀਤਾ ਜਾਵੇ। ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਇਹ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਹਰਿੰਦਰ ਸਿੰਘ ਲੱਖੋਵਾਲ, ਜਨਰਲ ਸੈਕਟਰੀ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅਸੀਂ ਬੜਾ ਚਿਰ ਪਹਿਲਾਂ ਕੈਪਟਨ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਵੀ ਇਹ ਡੰਗਰ, ਅਵਾਰਾ ਡੰਗਰ, ਅਵਾਰਾ ਕੁੱਤੇ, ਇਹਨਾਂ ਦਾ ਕੋਈ ਪ੍ਰਬੰਧ ਕਰ ਲਓ। ਪਹਿਲਾਂ ਬਾਦਲ ਸਾਹਿਬ ਨੂੰ ਵੀ ਦਿੱਤਾ ਸੀ ਅਲਟੀਮੇਟਮ, ਉਹਨਾਂ ਨੇ ਵੀ ਕੋਈ ਨਹੀਂ ਪ੍ਰਬੰਧ ਕੀਤਾ। ਉਦੋਂ ਵੀ ਅਸੀਂ ਡੀਸੀਆਂ, ਐਸਡੀਐਮਾਂ ਦੇ ਦਫ਼ਤਰਾਂ 'ਚ ਇਹ ਛੱਡੇ ਸੀ। ਇੱਥੇ ਸਮਰਾਲੇ ਹੀ ਅਸੀਂ ਸੱਤਰ ਟਰਾਲੀਆਂ, ਚਾਰ ਪੰਜ ਸੌ ਡੰਗਰ ਛੱਡ ਕੇ ਗਏ ਸੀ, ਸਾਰੇ ਪੰਜਾਬ 'ਚ ਛੱਡੇ ਸੀ। ਫਿਰ ਅਸੀਂ ਕਿਹਾ ਅਸੀਂ ਚੰਡੀਗੜ੍ਹ ਲੈ ਕੇ ਆਵਾਂਗੇ, ਤੁਸੀਂ ਪ੍ਰਬੰਧ ਨਹੀਂ ਕਰਦੇ, ਸਭ ਤੋਂ ਗਊ ਸੈਸ ਲਿਆ ਜਾ ਰਿਹਾ। ਤੁਸੀਂ ਪੜ੍ਹਦੇ ਹੋ ਰੋਜ਼ ਅਖਬਾਰਾਂ ਦੇ ਵਿੱਚ, ਪਿਛਲੇ ਸਾਲ ਇੱਕ ਲੱਖ ਬੰਦਾ ਕੱਟਿਆ ਕੁੱਤਿਆਂ ਨੇ, ਇੱਕ ਲੱਖ ਬੱਚਾ ਤੇ ਬੰਦਾ, ਤੇ ਡੰਗਰਾਂ ਨੇ ਹਜ਼ਾਰਾਂ ਲੋਕ ਸਾਡੇ ਮਾਰੇ ਆ। ਰੋਜ਼ ਸਾਡੀਆਂ ਫਸਲਾਂ ਉਜਾੜਦੇ ਆ, ਸਾਨੂੰ ਮਾਰਦੇ ਆ। ਅਸੀਂ ਇਹ ਕਿਹਾ ਇਹਨਾਂ ਦਾ ਪ੍ਰਬੰਧ ਕਰੋ। ਕੋਈ ਗਊਸ਼ਾਲਾ ਇਹਨਾਂ ਦਾ ਪ੍ਰਬੰਧ ਨਹੀਂ, ਬਾਈ ਚੌਵੀ ਗਊਸ਼ਾਲਾ ਨੇ, ਅਸੀਂ ਉਹਨਾਂ ਨਾਲ ਸਹਿਮਤ ਨਹੀਂ ਆ। ਗਊਸ਼ਾਲਾ ਕੋਲੇ ਆ ਸਾਡੇ ਪਿੰਡ ਦੇ, ਭੁੱਖੀਆਂ ਮਰਦੀਆਂ ਨੇ ਉੱਥੇ ਗਾਈਆਂ, ਕੋਈ ਪੱਠੇ ਵੀ ਨਹੀਂ ਪਾਉਂਦਾ। ਅਸੀਂ ਮੰਗ ਕਰਦੇ ਹਾਂ ਵੀ ਚਾਰ ਸਲਾਟਰ ਹਾਊਸ ਪੰਜਾਬ ਦੇ ਵਿੱਚ ਲਾਏ ਜਾਣ, ਕਿਉਂਕਿ ਸਲਾਟਰ ਹਾਊਸ ਯੂਪੀ ਦੇ ਵਿੱਚ ਵੀ ਸਲਾਟਰ ਹਾਊਸ ਨੇ, ਦਿੱਲੀ ਦੇ ਵਿੱਚ ਵੀ ਸਲਾਟਰ ਹਾਊਸ ਆ, ਪੰਜਾਬ 'ਚ ਕਿਉਂ ਨਹੀਂ ਲੱਗ ਸਕਦੇ? ਇਹਨਾਂ ਦਾ ਹੋਰ ਕੋਈ ਹੱਲ ਨਹੀਂ। ਜਿਹੜੇ ਕੁੱਤੇ ਨੇ, ਦੋ ਤਿੰਨ ਸਟੇਟਾਂ ਕੁੱਤਿਆਂ ਨੂੰ ਖਾਂਦੀਆਂ ਨੇ, ਜਿਵੇਂ ਅੱਗੇ ਫੋਰਸਾਂ ਆਈਆਂ ਸੀ, ਉਹ ਕੁੱਤੇ ਮੁਕਾ ਗਈਆਂ ਸੀ ਆਪਣੇ। ਅਸੀਂ ਕਹਿੰਦੇ ਹਾਂ ਕੁੱਤਿਆਂ ਨੂੰ ਗੱਡੀਆਂ ਭਰ ਕੇ ਤੁਸੀਂ ਬਾਹਰ ਭੇਜੋ। ਨਾਲੇ ਤਾਂ ਸਰਕਾਰ ਕੋਲ ਪੈਸੇ ਹੈ ਨਹੀਂ, ਸਾਡੇ ਗੰਨੇ ਦੇ ਪੈਸੇ ਨਹੀਂ ਮਿਲਦੇ, ਸਾਨੂੰ ਆਲੂਆਂ ਦਾ ਕੁਝ ਨਹੀਂ ਮਿਲਿਆ, ਆਲੂ ਸਾਡੇ ਰੁਲ ਗਏ, ਸਰਕਾਰ ਨੂੰ ਆਮਦਨ ਹੋ ਜੂ। ਉਦੋਂ ਬਾਅਦ ਸਾਡਾ ਡੈਰੀ ਦਾ ਕਿੱਤਾ, ਜਿਵੇਂ ਕਹਿੰਦੇ ਹੁੰਦੇ ਆ ਨਾ, ਪੋਲਟਰੀ ਫਾਰਮ ਵਾਲੇ ਵੀਰਾਂ ਨੂੰ ਪੁੱਛ ਲਓ ਵੀ ਜੀ ਅੰਡਾ ਤਾਂ ਰੇਟ ਸਾਨੂੰ ਪੈਸੇ ਹੀ ਪੂਰੇ ਕਰਦਾ, ਜਦ ਅਸੀਂ ਮੁਰਗੀ ਵੇਚਦੇ ਆ ਮੁਨਾਫਾ ਤਾਂ ਸਾਨੂੰ ਉਹ ਹੁੰਦਾ। ਇਵੇਂ ਜੇ ਸਾਡਾ ਇਹ ਮਾਲ ਵਿਕਣ ਲੱਗ ਜਵੇ, ਆਸਾਨ ਲੱਖ ਲੱਖ ਡੇਢ ਡੇਢ ਲੱਖ ਰੁਪਏ ਦਾ ਇੰਨਾ ਸਮਾਨ ਹੈ ਇਹਦੇ 'ਚ, ਉਹ ਅਸੀਂ ਕਹਿੰਦੇ ਆ ਅਸੀਂ ਪਾਲਣ ਲੱਗ ਜਾਂਗੇ ਇਹਨਾਂ ਨੂੰ, ਕੋਈ ਨਹੀਂ ਛੱਡੂਗਾ ਇਹਨਾਂ ਨੂੰ। ਲੀਗਲਾਈਜ਼ ਕਰਨ, ਸਲਾਟਰ ਹਾਊਸ ਲਾਉਣ। ਤੇ ਹੁਣ ਕੀ ਹੋਇਆ, ਕੀ ਹੋਇਆ, ਜਿਹੜੇ ਵਿਕਦੇ ਹੁਣ ਵੀ ਨੇ ਇਹ ਇਹ ਮੁਫਤ ਮਿਲਦੇ ਆ। ਜਿੰਨੇ ਮੇਰੇ ਹਿੰਦੂ ਵੀਰ ਨੇ ਗੁੱਸਾ ਨਾ ਕਰਨ, ਤੁਸੀਂ ਚੈੱਕ ਕਰ ਲਓ ਨੈੱਟ ਤੇ, ਉਹਨਾਂ ਦੇ ਸਾਰਿਆਂ ਨਾਲੋਂ ਵੱਧ ਸਲਾਟਰ ਹਾਊਸ ਨੇ ਯੂਪੀ ਦੇ ਵਿੱਚ। ਸਾਰੇ ਜਿਹੜੇ ਨੇ ਭਾਜਪਾ ਵਾਲੇ, ਇਹਨਾਂ ਦੇ ਸਲਾਟਰ ਹਾਊਸ ਨੇ। ਅਸੀਂ ਕਹਿੰਦੇ ਆ ਜਿਹੜਾ ਇੰਡੀਆ ਕਿੰਨਾ ਮੀਟ ਸਪਲਾਈ ਕਰਦਾ, ਦੋ ਨੰਬਰ ਤੇ ਵਰਲਡ ਦੇ ਵਿੱਚ ਇੰਡੀਆ ਜਿਹੜਾ ਗਾਂ ਦਾ ਮੀਟ ਸਪਲਾਈ ਕਰਦਾ, ਕਿੱਥੋਂ ਜਾਂਦਾ ਉਹ?
ਪੰਜਾਬ ਚੋਂ ਕਿਉਂ ਨਹੀਂ ਜਾਂਦਾ? ਨਾਲੇ ਤਾਂ ਸਾਡਾ ਡੈਰੀ ਦਾ ਕਿੱਤਾ ਇਹਦੇ ਨਾਲ ਬਚ ਜੂ। ਇਹੀ ਅਸੀਂ ਬੇਨਤੀ ਕਰਨ ਨੂੰ ਮੁੱਖ ਮੰਤਰੀ ਜੀ ਨੂੰ ਅਸੀਂ ਡੰਗਰ ਤੇ ਕੁੱਤੇ ਸੌਂਪਣ ਚੰਡੀਗੜ੍ਹ ਚੱਲੇ ਸੀ। ਸਾਡਾ ਕੋਈ ਮਨਸ਼ਾ ਨਹੀਂ ਸੀ ਵੀ ਅਸੀਂ ਕਿਸੇ ਨੂੰ ਤੰਗ ਕਰਨਾ ਜਾਂ ਅਸੀਂ ਕੋਈ ਰੋਡ ਰੋਕਣੀ ਆ, ਅਸੀਂ ਇਹ 'ਚ ਵਿਸ਼ਵਾਸ ਨਹੀਂ ਰੱਖਦੇ। ਇਹਨਾਂ ਨੇ ਸਾਨੂੰ ਰੋਕਿਆ ਜ਼ਬਰਦਸਤੀ, ਇਹਨਾਂ ਨੇ ਰੋਡ ਰੋਕੀ ਆ, ਪ੍ਰਸ਼ਾਸਨ ਨੇ ਰੋਡ ਰੋਕੀ ਆ। ਕਿਸਾਨ ਯੂਨੀਅਨ ਤੋਂ ਅਸੀਂ ਤਾਂ ਪਰੇ ਹੋ ਕੇ ਬੈਠੇ ਆ। ਅਸੀਂ ਕਹਿੰਦੇ ਹੁਣ ਜਾਣ ਦੇ, ਅਸੀਂ ਤਾਂ ਹੁਣ ਚਲੇ ਜਾਂਦੇ ਆ। ਦੂਜੀ ਇਹ ਕਹਿੰਦੇ ਹੱਲ ਹੱਲ ਇਹਨਾਂ ਨੂੰ ਅਸੀਂ ਦੱਸਤਾ ਵੀ ਅਸੀਂ ਲੈ ਕੇ ਤਾਂ ਇਹ ਜਾਣੇ ਨਹੀਂ, ਜਾਂ ਤਾਂ ਐਸਡੀਐਮ ਦਾ ਦਫ਼ਤਰ ਦਫ਼ਤਰ ਛਡਾ ਲਓ, ਉੱਥੇ ਛੱਡ ਦਿੰਨੇ ਆ, ਜਾਂ ਯੂਨੀਅਨ ਚੋਂ ਟਰੱਕ ਮੰਗਾ ਲਓ, ਅਸੀਂ ਭਰ ਕੇ ਵੀ ਦੇਵਾਂਗੇ, ਨਾਲ ਬੈਠਾਂਗੇ। ਜਿੱਥੇ ਇਹਨਾਂ ਨੇ ਗਊਸ਼ਾਲਾ ਲੈ ਕੇ ਜਾਣਾ ਅਸੀਂ ਉੱਥੇ ਤਾਰ ਕੇ ਵੀ ਆਵਾਂਗੇ। ਇਹ ਇਹਨਾਂ ਨੂੰ ਅਸੀਂ ਹੱਲ ਦੱਸਿਆ। ਨਹੀਂ, ਅਸੀਂ ਪੱਕੇ ਬੈਠੇ ਆ, ਬੰਦੇ ਆਉਣ ਲੱਗੇ, ਸੁਨੇਹੇ ਲੰਗਰ ਆਉਣ ਲੱਗੇ ਨੇ, ਅਸੀਂ ਤਾਂ ਪੱਕੇ ਤੌਰ ਤੇ ਬੈਠੇ ਰਹਾਂਗੇ ਜੇ ਹੱਲ ਨਹੀਂ ਹੋਇਆ। ਉਦੋਂ ਬਾਅਦ ਜੇ ਕੋਈ ਗਾਂ ਜਾਂ ਕੋਈ ਮਰ ਗਿਆ ਡੰਗਰ, ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਨਾ ਇਹ ਪਾਣੀ ਦਿੰਦੇ ਆ, ਭੁੱਖੇ ਭਿਆਣੇ ਪਿਆਸੇ ਵਿਚਾਰੇ ਉਹ, ਅਸੀਂ ਬੰਦੇ ਦਾ ਪਾਣੀ ਪੀ ਜਾਂਦੇ ਆ, ਉਹਨਾਂ ਨੂੰ ਪਾਣੀ ਤੇ ਪੱਠੇ ਕੌਣ ਪਾਊ? ਕੱਲ ਦੇ ਲੱਦੇ ਹੋਏ ਆ ਸਾਡੇ। ਉਹ ਵੀ ਅਸੀਂ ਬੇਨਤੀ ਕਰਦੇ ਆ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊ, ਜ਼ਿੰਮੇਵਾਰੀ ਇਹਨਾਂ ਦੀ ਹੋਊਗੀ ਵੀ ਜੇ ਕੋਈ ਸਾਡਾ ਡੰਗਰ ਮਰ ਜਾਂਦਾ।
ਤੇ ਇੱਕ ਗੱਲ ਹੋਰ ਸਰ ਮੈਂ ਤੁਹਾਨੂੰ ਪੁੱਛਣੀ ਚਾਹੁੰਦਾ, ਜਿਸ ਤਰ੍ਹਾਂ ਮਤਲਬ ਹੁਣ ਦੋ ਹਜ਼ਾਰ ਉੱਨੀ ਦਾ ਇਲੈਕਸ਼ਨ ਜਿਹੜਾ ਹੈਗਾ ਉਹ ਸਿਰ ਤੇ ਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਾਡੀ ਨਾ ਤੇਰਾਂ ਚੌਦਾਂ ਨੂੰ ਆਲ ਇੰਡੀਆ ਦਾ ਅਸੀਂ ਫੈਸਲਾ ਲੈਂਦੇ ਹੁੰਦੇ ਹਾਂ। ਜਿਹੜੀ ਸਾਡੀ ਜਥੇਬੰਦੀ ਆ, ਆਮ ਕਿਸਾਨ ਜਥੇਬੰਦੀਆਂ ਕੋਈ ਦੋ ਜ਼ਿਲ੍ਹਿਆਂ 'ਚ ਆ, ਕੋਈ ਤਿੰਨ ਜ਼ਿਲ੍ਹਿਆਂ ਦੇ ਵਿੱਚ ਆ। ਜਿਹੜੀ ਸਾਡੀ ਕਿਸਾਨ ਜਥੇਬੰਦੀ ਆ, ਸਾਰਿਆਂ ਨਾਲੋਂ ਪੁਰਾਣੀ ਕਿਸਾਨ ਜਥੇਬੰਦੀ ਆ, ਪੰਜਾਹ ਸਾਲ ਪੁਰਾਣੀ ਜਥੇਬੰਦੀ ਆ। ਸਾਡਾ ਜਿਹੜਾ ਢਾਂਚਾ ਪੂਰੇ ਦੇਸ਼ 'ਚ ਆ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਸਾਡੇ ਮੈਂਬਰ ਨੇ। ਅਸੀਂ ਆਲ ਇੰਡੀਆ ਲੈਵਲ ਤੇ ਅਸੀਂ ਫੈਸਲਾ ਲੈਂਦੇ ਆ। ਤੇਰਾਂ ਚੌਦਾਂ ਨੂੰ ਸਾਡੀ ਦਿੱਲੀ ਦੇ ਵਿੱਚ ਆਲ ਇੰਡੀਆ ਲੈਵਲ ਦੀ ਮੀਟਿੰਗ ਹੋ ਰਹੀ ਆ, ਉਹਦੇ 'ਚ ਅਸੀਂ ਫੈਸਲਾ ਲਵਾਂਗੇ। ਜੋ ਫੈਸਲਾ ਹੋਇਆ ਉਹ ਸਾਰਿਆਂ ਨੂੰ ਮਨਜ਼ੂਰ ਹੋਊਗਾ।
ਜੇ ਤੁਹਾਡੀ ਜਿਹੜੀ ਆ ਤੁਸੀਂ ਮੰਗ ਇੱਥੇ ਰੱਖੀ ਹੋਈ ਹੈ, ਜੇ ਡੰਗਰ ਵਗੈਰਾ ਜਿਹੜੇ ਹੈਗੇ ਆ ਇਹਨਾਂ ਦਾ ਕੋਈ ਨਹੀਂ ਹੱਲ ਹੁੰਦਾ ਤੇ ਤੁਹਾਡਾ ਅਗਲਾ ਸਟੈਪ ਕੀ ਹੋਏਗਾ ਜੀ?
ਮੇਨ ਸਾਡੀ ਜਿਹੜੀ ਮੰਗ ਆ ਸਵਾਮੀਨਾਥਨ ਕਮਿਸ਼ਨ, ਜਿਹਤੋਂ ਕਾਂਗਰਸ ਵੀ ਭੱਜੀ ਆ ਤੇ ਭਾਜਪਾ ਵੀ ਭੱਜੀ ਆ। ਇਹਨਾਂ ਨੇ ਸਾਡੇ ਨਾਲ ਵਾਅਦੇ ਕਰਕੇ ਸਰਕਾਰ ਬਣਾਈ ਸੀ ਭਾਜਪਾ ਨੇ, ਪਰ ਪੰਜ ਸਾਲ ਹੋ ਗਏ ਨੇ ਇਹ ਮੁੱਕਰ ਗਏ ਨੇ। ਸਮੁੱਚੀ ਕਰਜ਼ਾ ਮਾਫੀ ਤੋਂ ਪੰਜਾਬ ਸਰਕਾਰ ਭੱਜੀ ਆ। ਪਰ ਅਸੀਂ ਐਤਕੀ ਐਡੀ ਛੇਤੀ ਇਸ ਤਰ੍ਹਾਂ ਨਹੀਂ ਲਿਖਾ ਕੇ ਲੈਣਾ, ਬਕਾਇਦਾ ਕਰਨਾ, ਉਹ ਅਸੀਂ ਐਡੇ ਝਾਂਸੇ 'ਚ ਨਹੀਂ ਆਉਣਾ ਸੀ ਇਹਨਾਂ ਦੇ।
ਸਰਦਾਰ ਹਰਿੰਦਰ ਸਿੰਘ ਲੱਖਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਅਵਾਰਾ ਡੰਗਰਾਂ ਦਾ ਪ੍ਰਬੰਧ ਕਰੋ, ਅਵਾਰਾ ਡੰਗਰਾਂ ਦਾ ਪ੍ਰਬੰਧ ਕਰੋ, ਅਵਾਰਾ ਕੁੱਤਿਆਂ ਦਾ ਪ੍ਰਬੰਧ ਕਰੋ। ਬਸ ਕਰਜ਼ੇ ਸਾਡੇ ਮਾਫ ਕਰੋ, ਕਰਜ਼ੇ ਸਾਡੇ ਮਾਫ ਕਰੋ, ਸਮੁੱਚਾ ਕਰਜ਼ਾ ਮਾਫ ਕਰੋ, ਮਾਫ ਕਰੋ, ਮਾਫ ਕਰੋ। ਅਵਾਰਾ ਡੰਗਰ ਕੁੱਤਿਆਂ ਦਾ ਪ੍ਰਬੰਧ ਕਰੋ।